ਤੇ ਇੱਕ ਕੰਡਿਆਲੀ ਥੌਰ ਦਾ ਜ਼ਿਕਰ ਕਰਾਂ ਤੇ ਨਾਲ ਮੈਂ ਆਪਣੇ ਵਿਚਾਰ ਵੀ ਤੁਹਾਨੂੰ ਦੱਸਾਂਗਾ। ਸ਼ਿਵ ਕੁਮਾਰ ਬਟਾਲਵੀ ਜੀ ਬਾਰੇ ਸਾਰੇ ਹੀ ਜਿੰਨੇ ਪੰਜਾਬੀ ਦੇ ਪਾਠਕ ਬਹੁਤ ਭਲੀ ਭਾਂਤ ਉਹਨਾਂ ਦੀ ਜੀਵਨੀ ਬਾਰੇ ਵੀ ਜਾਣਦੇ ਨੇ, ਪਰ ਬਹੁਤ ਹੀ ਸੰਖੇਪ ਦੇ ਵਿੱਚ ਮੈਂ ਉਹਨਾਂ ਦੀ ਜੀਵਨੀ ਆਪ ਜੀ ਨਾਲ ਸਾਂਝੀ ਕਰਦਾ ਹਾਂ। ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ 8 ਅਕਤੂਬਰ 1937 ਈਸਵੀ ਨੂੰ ਪਿੰਡ ਲੋਹਟੀਆਂ ਵਿਖੇ ਹੋਇਆ। ਇਹ ਪਿੰਡ ਗੁਰਦਾਸਪੁਰ ਦੀ ਤਹਿਸੀਲ ਸ਼ੰਕਰਗੜ੍ਹ ਵਿੱਚ ਹੈ, ਜੋ ਹੁਣ ਪਾਕਿਸਤਾਨ ਵਿੱਚ ਹੈ। ਸ਼ਿਵ ਕੁਮਾਰ ਨੇ ਪਟਵਾਰੀ ਅਤੇ ਬੈਂਕਰ ਦੀ ਨੌਕਰੀ ਵੀ ਕੀਤੀ, ਪਰ ਉਸ ਦੀ ਅਸਲੀ ਜ਼ਮੀਨ ਹਮੇਸ਼ਾ ਕਵਿਤਾ ਹੀ ਬਣੀ ਰਹੀ, ਭਾਵ ਉਹਨਾਂ ਦਾ ਦਿਲ। ਕਵਿਤਾ ਨਾਲ ਪ੍ਰਤੀਬੱਧਤਾ ਕਾਰਨ ਹੀ ਉਸਨੇ ਉੱਚ ਵਿੱਦਿਆ ਹਾਸਲ ਕਰਨ ਨੂੰ ਤਰਜੀਹ ਨਹੀਂ ਦਿੱਤੀ, ਭਾਵ ਅਗਾਂਹ ਪੜ੍ਹਨ ਦੇ, ਕਿਉਂਕਿ ਉਹਨਾਂ ਦੀ ਕਵਿਤਾ ਦੇ ਨਾਲ ਹੀ ਇਹ ਪ੍ਰੇਮ ਸੀ। ਸ਼ਿਵ ਕੁਮਾਰ ਬਟਾਲਵੀ ਦੀ ਪਹਿਲੀ ਕਾਵਿ ਪੁਸਤਕ ਪੀੜਾਂ ਦਾ ਪਰਾਗਾ 1960 ਈਸਵੀ ਵਿੱਚ ਛਪੀ, ਜਿਸ ਦਾ ਮੂਲ ਵਿਸ਼ਾ ਬਿਰਹੋਂ ਅਤੇ ਦਰਦ ਸੀ। ਅਗਲੇ ਹੀ ਸਾਲ ਉਸ ਦੀ ਦੂਜੀ ਕਾਵਿ ਪੁਸਤਕ ਲਾਜਵੰਤੀ ਛਪੀ। ਇਸ ਤੋਂ ਬਾਅਦ ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਬਿਰਹਾ ਤੂੰ ਸੁਲਤਾਨ, ਲੂਣਾ, ਮੈਂ ਤੇ ਮੈਂ ਅਤੇ ਆਰਤੀ ਪੁਸਤਕਾਂ ਛਪੀਆਂ। ਸ਼ਿਵ ਕੁਮਾਰ ਬਟਾਲਵੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਸੁਪਤਨੀ ਅਰੁਣਾ ਸ਼ਿਵ ਬਟਾਲਵੀ ਨੇ ਬਿਰਹੜਾ, ਅਸਾਂ ਤਾਂ ਜੋਬਨ ਉੱਤੇ ਮਰਨਾ, ਸਾਗਰ ਤੇ ਕਣੀਆਂ ਪੁਸਤਕਾਂ ਜਿਹੜੀਆਂ ਉਹ ਛਪਵਾਈਆਂ। ਇਸ ਤੋਂ ਬਿਨਾਂ ਡਾਕਟਰ ਪਿਆਰਾ ਸਿੰਘ ਅਤੇ ਨਵਜੀਤ ਖਹਿਰਾ ਨੇ 1976 ਈਸਵੀ ਵਿੱਚ ਅਲਵਿਦਾ ਸਿਰਲੇਖ ਹੇਠ ਉਹਨਾਂ ਦੀ ਪੁਸਤਕ ਛਪਵਾਈ ਤੇ ਉਹਨਾਂ ਦੇ ਬੇਟੇ ਮਿਹਰਬਾਨ ਨੇ ਉਹਨਾਂ ਦੀਆਂ ਅਣਛਪੀਆਂ ਕਵਿਤਾਵਾਂ ਛਪਾਈਆਂ। ਪੰਜਾਬੀ ਦੇ ਇਸ ਲਾਸਾਨੀ ਕਵੀ ਦੀ ਵਿਦਾਈ, ਭਾਵ ਉਹਨਾਂ ਦਾ ਇਸ ਪਲੈਨਟ ਤੋਂ ਚਲੇ ਜਾਣਾ, 6 ਮਈ 1973 ਈਸਵੀ ਨੂੰ ਉਹ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਰ ਗਏ, ਪਰ ਉਸ ਦੀ ਕਵਿਤਾ ਦੀ ਹੂਕ ਪੰਜਾਬੀ ਮਨਾਂ ਵਿੱਚ ਨਿਰੰਤਰ ਸਮਾਈ ਹੋਈ ਹੈ। ਇਹ ਸੀ ਉਹਨਾਂ ਦੀ ਸੰਖੇਪ ਜਿਹੀ ਜੀਵਨੀ। ਤੇ ਮੈਂ ਇਹ ਜਿਹੜੀ ਕੰਡਿਆਲੀ ਥੋਰ ਪੜ੍ਹਨ ਤੋਂ ਪਹਿਲਾਂ ਕੰਡਿਆਲੀ ਥੋਰ ਬਾਰੇ ਤੁਹਾਡੇ ਨਾਲ ਕੁਝ ਮੈਂ ਸ਼ਬਦ ਸਾਂਝੇ ਕਰਦਾ ਹਾਂ ਕਿ ਕੰਡਿਆਲੀ ਥੋਰ ਸ਼ਿਵ ਕੁਮਾਰ ਬਟਾਲਵੀ ਦੀ ਪ੍ਰਸਿੱਧ ਪ੍ਰਗੀਤਕ ਕਵਿਤਾ ਹੈ। ਇਸ ਕਵਿਤਾ ਦਾ ਕੇਂਦਰੀ ਵਿਸ਼ਾ ਉਹ ਮਾਨਵੀ ਹੋਂਦ ਹੈ ਜਿਸ ਦਾ ਇਸ ਸਮਾਜ ਵਿੱਚ ਕੋਈ ਮੁੱਲ ਨਹੀਂ। ਉਹ ਮਾਨਵੀ ਹੋਂਦ ਉਸ ਕੰਡਿਆਲੀ ਥੋਰ ਵਰਗੀ ਹੈ ਜਿਸ ਨੂੰ ਕੋਈ ਮਾਲੀ ਸਿੰਜਦਾ ਨਹੀਂ ਅਤੇ ਉਜਾੜਾਂ ਵਿੱਚ ਆਪਣੇ ਆਪ ਉੱਗ ਜਾਂਦੀ ਹੈ। ਭਾਵ ਕਿ ਅਜਿਹੀ ਮਾਨਵੀ ਹੋਂਦ ਦੀ ਸਮਾਜ ਵਿੱਚ ਕੋਈ ਥਾਂ ਨਹੀਂ। ਇਹ ਸਾਰੀ ਕਵਿਤਾ ਇਸਤਰੀ ਪਾਤਰ ਵੱਲੋਂ ਸੰਬੋਧਿਤ ਹੈ। ਤੇ ਆਓ, ਮੈਂ ਹੁਣ ਤੁਹਾਡੇ ਨਾਲ ਜਿਹੜੀ ਇਹ ਕਵਿਤਾ ਸਾਂਝੀ ਕਰਦਾ ਹਾਂ, ਕੰਡਿਆਲੀ ਥੋਰ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ। ਜਿਵੇਂ ਕਿ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਹੈ ਕਿ ਮਾਨਵੀ ਹੋਂਦ ਜਿਸ ਦਾ ਸਮਾਜ ਵਿੱਚ ਕੋਈ ਥਾਂ ਨਹੀਂ, ਤੇ ਉਹਨਾਂ ਦਾ ਜਾਣੀ ਕਿ ਵੀ ਉਹਨਾਂ ਨੂੰ ਕੰਡਿਆਲੀ ਥੋਰ ਕਿਹਾ ਗਿਆ ਹੈ। ਤੇ ਅੱਗੇ ਚੱਲ ਕੇ ਉਹਨਾਂ ਨੇ ਤਕਰੀਬਨ ਪੰਜ ਸਾਡੇ ਉਹਨਾਂ ਦਾ ਜਿਹੜਾ ਬਿਰਤਾਂਤ ਕੀਤਾ ਹੈ, ਜਿਹੜੇ ਕਿ ਕੰਡਿਆਲੀ ਥੋਰ ਵਾਂਗੂੰ ਹੀ ਹੈ ਉਹਨਾਂ ਦੀ ਹੋਂਦ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ, ਜਾਂ ਭਾਵ ਉੜਦੀ ਬਦਲੋਟੀ ਕੋਈ ਵਰਗੀ ਵਿੱਚ ਪਹਾੜਾਂ। ਬਦਲੋਟੀ ਇੱਕ ਤਾਂ ਹੁੰਦਾ ਘਣਾ, ਜਦੋਂ ਜਿਹੜਾ ਬੱਦਲ ਹੈ, ਕਾਲੇ ਬੱਦਲ ਜਿਹਨੂੰ ਆਪਾਂ ਕਹਿੰਦੇ ਨੇ ਮੀਂਹ ਪਾਉਣ ਵਾਲੇ, ਇਹ ਐਵੇਂ ਇੱਕ ਛੋਟੀ ਜਿਹੀ ਉਹ ਕਹਿੰਦੇ ਬਦਲੀ ਹੈ ਜਿਹੜੀ ਪਹਾੜਾਂ ਦੇ ਵਿੱਚ ਵਗ ਗਈ ਹੈ, ਜਿਹੜਾ ਕਿਸੇ ਨੇ ਦੇਖਿਆ ਹੀ ਨਹੀਂ ਉਹਨੂੰ, ਕਹਿਣ ਤੋਂ ਭਾਵ। ਜਾਂ ਉਹ ਦੀਵਾ ਜਿਹੜਾ ਬਲਦਾ ਪੀਰਾਂ ਦੀ ਦੇਹਲੀ ਤੇ, ਭਾਵ ਉਹ ਪੀਰ ਵੱਲ ਹੀ ਸਾਰਿਆਂ ਦੀ ਨਿਗਾਹ ਹੁੰਦੀ ਹੈ, ਦੀਵੇ ਲਈ ਤਾਂ ਕਿਸੇ ਦੀ ਨਿਗਾਹ ਨਹੀਂ ਜਾਂਦੀ। ਜਾਂ ਕੋਈ ਕੋਇਲ ਕੰਠ ਜਿਹਦੇ ਦੀਆਂ ਸੂਤੀਆਂ ਜਾਵਣ ਨਾੜਾਂ। ਹੁਣ ਕੋਇਲ ਦੀ ਜਿਹੜੀ ਮਹੱਤਤਾ ਹੈ, ਉਹਦੀ ਮਿੱਠੀ ਆਵਾਜ਼ ਤੋਂ ਹੈ, ਤੇ ਜੇ ਉਹਦਾ ਗਲਾ ਹੀ ਨਹੀਂ ਜਿਹੜਾ ਕਮ ਕਰਦਾ, ਤੇ ਉਹ ਕੋਇਲ ਨੂੰ ਵੀ ਕੌਣ ਸੁਣੂਗਾ? ਜਾਂ ਚੰਬੇ ਦੀ ਡਾਲੀ ਕੋਈ ਜੋ ਬਾਲਣ ਬਣ ਜਾਏ, ਜਾਂ ਮਰੂਏ ਦਾ ਫੁੱਲ ਬਸੰਤੀ ਜੋ ਠੁੰਗ ਜਾਣ ਗਟਾਰਾਂ।
ਜਾਂ ਕੋਈ ਬੋਟਕੇ ਜਿਸ ਦੇ ਹਾਲੇ ਨੈਣ ਨਹੀਂ ਸਨ ਖੁੱਲ੍ਹੇ, ਮਾਰਿਆ ਮਾਲੀ ਕੱਸ ਗੁਲੇਲਾ, ਲੈ ਦਾਖਾਂ ਦੀਆਂ ਆੜਾਂ। ਹਣ ਅੱਗੇ ਚੱਲ ਕੇ ਜੇਹੜੇ ਆ ਉਹ ਫੇਰ ਕੰਡਿਆਲੀ ਥੋਰ ਬਾਰੇ ਬਿਰਤਾਂਤ ਕਰਦੇ ਨੇ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਕਿਤੇ ਕੁਰਾਹੇ, ਨਾ ਕਿਸੇ ਮਾਲੀ ਸਿੰਜਿਆ ਮੈਨੂੰ, ਨਾ ਕੋਈ ਸਿੰਜਣਾ ਚਾਹੇ। ਯਾਦ ਤੇਰੀ ਦੇ ਉੱਚੇ ਮਹਿਲੀਂ ਮੈਂ ਬੈਠੀ ਪਈ ਰੋਵਾਂ, ਹਰ ਦਰਵਾਜ਼ੇ ਲੱਗਾ ਪਹਿਰਾ, ਆਵਾਂ ਕਿਹੜੇ ਰਾਹੇ। ਕਿ ਹਰ ਪਾਸੇ ਤਾਂ ਦਰਵਾਜ਼ੇ ਬੰਦ ਨੇ ਤੇ ਮੈਂ ਹੁਣ ਕਿਹੜੇ ਰਾਹ ਆਵਾਂ। ਮੈਂ ਉਹ ਚੰਦਰੀ ਜਿਸ ਦੀ ਡੋਲੀ ਲੁੱਟੀ ਆਪ ਕਹਾਰਾਂ। ਵੈਸੇ ਕੁਹਾਰ ਦੀ ਜੇਹੜੀ ਇਹ ਡਿਊਟੀ ਹੁੰਦੀ, ਉਹਦਾ ਫਰਜ਼ ਹੁੰਦਾ ਕਿ ਡੋਲੀ ਨੂੰ ਉੱਥੇ ਉਹਦੇ ਸਹੁਰੇ ਘਰ ਪਹੁੰਚਾਇਆ ਜਾਵੇ, ਪੇਕਿਆਂ ਤੋਂ ਸਹੁਰੇ ਘਰ। ਤਾਂ ਸ਼ਿਵ ਜੀ ਕਹਿੰਦੇ ਨੇ ਕਿ ਉਹ ਕਹਾਰਾਂ ਨੇ ਈ ਉਹ ਡੋਲੀ ਲੁੱਟੀ। ਲੁੱਟ ਲਈ ਆਪ ਕਹਾਰਾਂ, ਬੰਨ੍ਹਣ ਦੀ ਥਾਂ ਬਾਬਲ ਜਿਸ ਦੇ ਆਪ ਕਲੀਰੇ ਲਾਹੇ, ਕਿ ਐਨੀ ਉਹ ਬਦਨਸੀਬ ਹੈ। ਕੂਲੀ ਪੱਟ ਉਮਰ ਦੀ ਚਾਦਰ ਹੋ ਗਈ ਲੀਰਾਂ ਲੀਰਾਂ, ਤਿੜਕ ਗਏ ਵੇ ਢੋਵਾਂ ਵਾਲੇ ਪਲੰਘ ਵਸਲ ਲਈ ਢਾਹੇ। ਵਸਲ ਹੁੰਦਾ ਮਿਲਣ, ਜਿਵੇਂ ਫਸਲ ਜਿਹੜਾ ਵੱਖ ਹੋ ਜਾਣਾ ਤੇ ਜੇਹੜਾ ਵਸਲ ਮਿਲਣਾ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਜੋ ਬੇਲੇ, ਭਾਵ ਦਰਿਆ ਦੇ ਕੰਢੇ ਤੇ, ਨਾ ਕੋਈ ਮੇਰੀ ਛਾਵੇਂ ਬੈਠੇ, ਨਾ ਪੱਤ ਖਾਵਣ ਲੇਲੇ, ਕਿ ਉਹ ਪਾਣੀ ਦੇ ਵਿੱਚ ਨਾ ਤਾਂ ਕੋਈ ਲੇਲਾ ਜਾਂਦਾ ਤੇ ਨਾ ਹੀ ਕੋਈ ਆਦਮੀ ਜਾ ਕੇ ਉੱਥੇ ਬਹਿੰਦਾ। ਮੈਂ ਰਾਜੇ ਦੀ ਵਰਦੀ ਅੜਿਆ, ਵਰਦੀ ਤੋਂ ਭਾਵ ਗੋਲੀ ਕਹਿ ਲਓ। ਮੈਂ ਰਾਜੇ ਦੀ ਵਰਦੀ ਅੜਿਆ, ਤੂੰ ਰਾਜੇ ਦਾ ਜਾਇਆ, ਭਾਵ ਤੂੰ ਰਾਜੇ ਦਾ ਪੁੱਤਰ ਐਂ। ਤੂੰਹੀਓਂ ਦੱਸ ਵੇ ਮੋਹਰਾਂ ਸਾਹਵੇਂ, ਮੁੱਲ ਕੀ ਖੋਵਣ ਧੇਲੇ। ਸਿਖਰ ਦੁਪਹਿਰੇ ਜੇਠ ਦੀਆਂ ਨੂੰ ਸੌਣ ਕਿਵੇਂ ਮੈਂ ਆਖਾਂ, ਚੌਹੀਂ ਕੂਟੀਂ ਭਾਵੇਂ ਲੱਗਣ ਲੱਖ ਤੀਆਂ ਦੇ ਮੇਲੇ। ਤੇਰੀ ਮੇਰੀ ਪ੍ਰੀਤ ਦਾ ਅੜਿਆ ਉਹੀ ਹਾਲ ਸੋ ਹੋਇਆ, ਜਿਉਂ ਚੱਕ ਵੀ ਪਹਿਚਾਣ ਨਾ ਸਕੇ, ਚੰਨ ਚੜ੍ਹਿਆ ਦਿਉਂ ਵੇਲੇ। ਭਾਵ ਜੇ ਦਿਨੇ ਚੰਨ ਚੜ੍ਹਿਆ ਤੇ ਚੱਕ ਵੀ ਵਿਚਾਰੀ ਕਿਵੇਂ ਉਹਨੂੰ ਦੇਖੂਗੀ, ਕਿਉਂਕਿ ਉਹਦਾ ਪ੍ਰੇਮ ਹੁੰਦਾ ਚੰਨ ਨਾਲ, ਪਰ ਉਹ ਚੰਨ ਦੇਖ ਨਹੀਂ ਸਕਦੀ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਜੋ ਬਾਗਾਂ, ਮੇਰੇ ਮੁੱਢ ਬਣਾਈ ਵਰਮੀ, ਕਾਲੇ ਫਣੀਅਰ ਨਾਗਾਂ। ਵੀ ਹੁਣ ਉਹ ਜੇਹੜੀ ਕੰਡਿਆਲੀ ਥੋਰ ਹੈ, ਉਹ ਜੇ ਬਾਗ ਦੇ ਵਿੱਚ ਵੀ ਉੱਗਦੀ ਹੈ, ਫੇਰ ਵੀ ਉਹਦਾ ਕੋਈ ਮੁੱਲ ਨਹੀਂ, ਕਿਉਂਕਿ ਉਹਦੇ ਵਿੱਚ ਨਾਗਾਂ ਨੇ ਉੱਥੇ ਆਪਦੀਆਂ ਖੁੱਡਾਂ ਬਣਾ ਲਈਆਂ। ਮੈਂ ਮੁਰਗਾਈ ਮਾਨਸਰਾਂ ਦੀ, ਜੋ ਫੜ ਲਈ ਕਿਸੇ ਸ਼ਿਕਰੇ, ਜਾਂ ਕੋਈ ਲਾਲੀ ਪੈਰ ਸੰਧੂਰੀ, ਨੋਚ ਲਏ ਜਿਹਦੇ ਕਾਗਾਂ। ਜਾਂ ਸੱਸੀ ਦੀ ਭੈਣ ਵੇ ਦੂਜੀ, ਕੰਮ ਜਿਹਦਾ ਬਸ ਰੋਣਾ, ਲੁੱਟ ਖੜਿਆ ਜਿੱਦਾਂ ਪੰਨੂ ਹੋਤਾ, ਪਰ ਆਈਆਂ ਨਾ ਜਾਗਾਂ। ਬਾਜਾਂ ਵਾਲਿਆ ਤੇਰੇ ਬਾਗੀਂ ਹੁਣ ਜੀ ਨਹੀਂ ਲੱਗਦਾ, ਖੜ੍ਹੀ ਖਲੋਤੀ ਮੈਂ ਵਾੜਾਂ ਵਿੱਚ ਸੌ ਸੌ ਦੁੱਖੜੇ ਝਾਕਾਂ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਝਾੜਾਂ। ਅੱਜ ਲਈ ਇੰਨਾ ਹੀ, ਤੇ ਮੈਂ ਪੂਰੀ ਇਹ ਉਮੀਦ ਕਰਦਾ ਹਾਂ ਕਿ ਤੁਸੀਂ ਇਸ ਕਵਿਤਾ ਦਾ ਆਨੰਦ ਮਾਣਿਆ ਹੋਵੇਗਾ। ਤੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ